ਹੋ ਗਈ ਜੇ ਤਿਆਰੀ?
ਹਾਂਜੀ, ਮਹਾਰਾਜ ਦੇ ਆਉਣ ਦੀ ਤਿਆਰੀ ਹੋ ਗਈ ਆ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ ਠੀਕ ਹੋ? ਤੇ ਵੇਖ ਲਓ ਹੌਲੀ ਹੌਲੀ ਕਰਕੇ ਸੁੱਖ ਨੂੰ ਅੱਠ ਮਹੀਨੇ ਹੋ ਗਏ, ਗਿਆਰਾਂ ਤਰੀਕ ਨੂੰ ਨੌਵਾਂ ਮਹੀਨਾ ਲੱਗ ਜਾਣਾ ਵਾ।
ਨੌਵਾਂ ਲੱਗ ਜਾਣਾ ਗਿਆਰਾਂ।
ਤੇ ਇਹੋ ਹੀ ਕਹਿ ਸਕਦੇ ਆ ਕਿ ਪਰਮਾਤਮਾ ਚਲੋ ਉਹਨੂੰ ਰੂਹ ਨੂੰ ਸ਼ਾਂਤੀ ਦੇਵੇ ਤੇ ਆਪਣੇ ਚਰਨਾਂ ਦੇ ਨਾਲ ਲਾਵੇ। ਤੇ ਪੌਣੇ ਸਾਲ ਦਾ ਅਖੰਡ ਪਾਠ ਸਾਹਿਬ ਅੱਜ ਰਖਾਉਣਾ ਵਾ ਤੇ ਤਿਆਰੀਆਂ ਚੱਲਣ ਡਈਆਂ ਸੀ। ਦਿਨ ਮਹੀਨੇ ਸਾਲ ਸਾਰਾ ਕੁਝ ਵਾਪਸ ਆਈ ਜਾਣਾ ਮੁੜ ਮੁੜ ਕੇ। ਜਿਹੜਾ ਇਨਸਾਨ ਇੱਕ ਵਾਰੀ ਦੁਨੀਆ ਤੋਂ ਚੱਲ ਗਿਆ ਵਾ ਉਹਨੇ ਕਦੀ ਨਹੀਂ ਆਉਣਾ। ਕੀ ਕਰ ਸਕਦੇ ਆ, ਦੁੱਖ ਵੀ ਲੱਗਦਾ ਵਾ ਜਦੋਂ ਵਿੱਚ ਹੋ ਕੇ ਸਾਰੇ ਕੰਮ ਕਰਨ ਡਏ ਆ ਕਿ ਛੋਟੀ ਹੀ ਤੇ ਅਸੀਂ ਵੱਡੇ ਹੋ ਕੇ ਸਾਰੇ ਕੰਮ ਜਿਹੜੇ ਆ ਰਸਮਾਂ ਵਾ ਆਪਣੇ ਹੱਥੀਂ ਕਰਨ ਡਏ ਆ। ਪਰ ਇੰਨੀ ਕੁ ਉਹਦੀ ਲਿਖੀ ਹੋਊਗੀ ਸਾਡੇ ਨਾਲ, ਇੰਨਾ ਕੁ ਸਾਥ ਹੋਊਗਾ। ਜਾਣਾ ਤੇ ਚਲੋ ਦੁਨੀਆ ਦੇ ਉੱਤੋਂ ਜਿਹੜਾ ਵੀ ਜੀ ਆਇਆ ਵਾ ਉਹਨਾਂ ਸਾਰਿਆਂ ਨੇ ਜਾਣਾ ਵਾ, ਪਰ ਇਹ ਆ ਕਿ ਟਾਈਮ ਟਾਈਮ ਦੇ ਨਾਲ ਜਾਣਾ ਜਿਹੜਾ ਉਹੀ ਚੰਗਾ ਲੱਗਦਾ। ਜਿਹੜਾ ਬੇਟਾਈਮਾ ਤੇ ਇਸ ਤਰੀਕੇ ਦੇ ਨਾਲ ਜਾਣਾ ਵਾ ਨਾ, ਉਹ ਸਾਰੀ ਉਮਰ ਨਹੀਂ ਇਨਸਾਨ ਕਦੀ ਭੁੱਲਦਾ। ਤੇ ਉਹ ਤੇ ਫਿਰ ਵੀ ਸਾਡੇ ਪਰਿਵਾਰ ਦਾ ਇੱਕ ਜੀ ਹੀ, ਹਿੱਸਾ ਹੀ, ਸਾਡੇ ਬੱਚਿਆਂ ਵਰਗੀ ਸੀ।
ਇੱਧਰ ਆ ਜਾ।
ਤੇ ਫੋਟੋ ਆ ਗਈ।
ਫੋਟੋ ਲਾ ਦੇ।
ਹਾਂ, ਫੋਟੋ ਤੇ ਕਈ ਵਾਰੀ ਵੇਖੀਦਾ ਵਾ ਤੇ ਮਤਲਬ ਇੰਝ ਲੱਗੂਗੀ ਵੀ ਜਿਸ ਤਰ੍ਹਾਂ ਨਿਕਲ ਕੇ ਆ ਹੀ ਜਾਣਾ ਹੁੰਦਾ ਵਾ। ਵੇਖ ਲਓ ਪਤਾ ਨਹੀਂ ਕਿਹੜੇ ਵੇਲੇ ਘੜੀ ਆਪਾਂ ਇਹ ਤਸਵੀਰਾਂ ਖਿਚਾਈਆਂ ਹੁੰਦੀਆਂ ਤੇ ਸਾਨੂੰ ਕਿਸੇ ਵੀ ਜੀ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜੀ ਤਸਵੀਰ ਇਹੋ ਜਿਹੇ ਕੰਮ ਦੇ ਉੱਤੇ ਕੰਮ ਆਉਣੀ ਆ। ਕੀ ਕਰ ਸਕਦੇ ਹਾਂ। ਬਾਕੀ ਤਿਆਰੀਆਂ ਹੋ ਹੀ ਗਈਆਂ ਲਗਭਗ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਆਪਾਂ ਨਾਲ ਦੇ ਨਾਲ ਵਲੋਗ ਪਾ ਕੇ ਸਾਰਿਆਂ ਨਾਲ ਸਾਂਝਾ ਕਰਦੇ ਰਹਿੰਦੇ ਆ ਵੀ ਘਰ ਦੀ ਤਿਆਰੀ ਚੱਲਣ ਡਈ ਸੀ ਤੇ ਮਿਸਤਰੀ ਹਟੇ ਸੀ। ਪਾਠ ਤਾਂ ਆਪਾਂ ਪਹਿਲਾਂ ਵੀ ਕਰਾ ਦੇਣਾ ਸੀ, ਕੈਪਟਨ ਭਾਜੀ ਨੂੰ ਉਡੀਕਦੇ ਸੀ ਕਿ ਚਲੋ ਇਹ ਵੀ ਵਿੱਚ ਆ ਹੀ ਜਾਂਦੇ ਤੇ ਫੇਰ ਹੀ ਕਰਾਉਂਦੇ। ਤੇ ਬਾਕੀ ਚਲੋ ਨਾਲ ਦੀ ਨਾਲ ਤੁਹਾਨੂੰ ਜਿੱਦਾਂ ਵੀ ਹੋਊਗਾ ਵਿਖਾਈ ਜਾਂਦੇ ਹਾਂ।
ਗੱਦੇ ਗੁੱਦੇ ਵਿਛਾ ਤੇ ਸਾਰੇ।
ਗੱਦੇ ਵਿੱਚ ਵੀ ਸਾਰੇ।
ਤੇ ਸਪੀਕਰ ਦਾ ਸਮਾਨ ਵੀ ਆ ਗਿਆ ਨਾ ਸਾਰੇ?
ਵਧੀਆ ਸੀ ਬਾਬਾ।
ਹੂੰ।
ਤੇ ਨਾਲ ਦੀ ਨਾਲ ਇੱਧਰ
ਦੇਗ ਤਿਆਰ ਹੋਣ ਡਈ ਆ।
ਦੇਗ ਤਿਆਰ ਹੋਣ ਡਈ ਆ, ਬਾਬਾ ਜੀ ਦੇਗ ਤਿਆਰ ਕਰਨ ਡਏ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਹੋਗਾ ਸਿਫਤ ਕਸਮ ਦੀ, ਨੂਰ ਅਰਸੋਂ ਪੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੋ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਹੋਗਾ ਸਿਫਤ ਕਸਮ ਦੀ, ਨੂਰ ਅਰਸੋਂ ਪੁਰਸੋਂ ਝਟੀਐ।
ਉਹ ਫੋਟੋ ਬਾਹਰ ਕਰ ਦੇ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਧਰੋਂ ਸਾਈਡ ਤੇ ਕਰਦੇ ਪਾਵਨਾ।
ਸੋਹੀ ਮਹਲਾ ਪਹਿਲਾ ਘਰ ਦੂਜਾ।
ਵਾਹਿਗੁਰੂ।
ਏਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਧਰ ਬਾਬਿਆਂ ਵਾਸਤੇ ਪ੍ਰਸ਼ਾਦੇ ਤਿਆਰ ਹੋਣ ਡਏ ਆ।
ਹਾਂ, ਮੈਂ ਕਹਿੰਦੀ ਬਣਾ ਲਈਏ, ਸਾਰੇ ਕੰਮ ਹੋ ਜਾਣੇ ਆ, ਇੱਕ ਉਹਨੇ ਨਹੀਂ ਆਉਣਾ। ਅਸੀਂ ਕਦੀ ਸੋਚਿਆ ਹੀ ਨਹੀਂ ਵੀ ਆਪਣੇ ਹੱਥਾਂ ਨਾਲ ਅਸੀਂ ਆਹ ਕੁਛ ਕਰਾਂਗੇ।
ਨਾ, ਮੈਂ ਤਾਂ ਅੱਗੇ ਕੱਲ ਕਹਿਣ ਡਈ ਆ ਵੀ ਸਾਰਿਆਂ ਤੋਂ ਨਿੱਕੀ ਸੀ ਤੇ ਸਾਨੂੰ ਆਹ ਕੰਮ ਕਰਨੇ ਪੈਣ ਡਏ ਆ।
ਹਾਂ, ਕੀ ਕਰਨਾ।
ਤੇ ਕਰਮਾਂ ਦੇ ਹਿਸਾਬ ਕਿਤਾਬ ਝੱਟ ਅੱਠ ਮਹੀਨੇ ਲੰਘ ਗਏ ਆ, ਗਿਆਰਾਂ ਤਰੀਕ ਨੂੰ ਨਵਾਂ ਮਹੀਨਾ ਲੱਗ ਜਾਣਾ।
ਹਾਂ, ਅਸੀਂ ਤਾਂ ਅੱਗੇ ਗੱਲਾਂ ਕਰਨ ਡੇ ਮੈਂ ਤੇ ਜਿੰਦਰ ਵੀ ਹਸੂ ਹਸੂ ਕਰਨਾ।
ਹਾਂ, ਏਦਾਂ ਦਾ ਕੋਈ ਪ੍ਰੋਗਰਾਮ ਹੋਣਾ ਉਹਨੇ ਉੜਦੀ ਫਿਰਨਾ, ਮਤਲਬ ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਖੁਸ਼ੀ ਖੁਸ਼ਹਾਲੀ ਨਾਲ ਇਕੱਠੇ ਸਾਰਾ ਕੁਝ ਕਰਦੇ ਸੀ।
ਕਮਲੀਏ, ਕਿਹੜੀ ਚੀਜ਼ ਦੀ ਘਾਟ ਸੀ?
ਤੇ ਅੱਜ ਤੇ ਚਲੋ ਕੰਮ ਵੀ ਉਦਾਂ ਦਾ ਵਾ ਤੇ ਉਦਾਂ ਵੀ ਸਾਰਿਆਂ ਦਾ ਮਨ ਜਰਲ ਨਹੀਂ ਤੇ ਜਦੋਂ ਕਿਤੇ ਇਕੱਠੀ ਰੋਟੀ ਬਣਨੀ ਨਾ, ਕੋਈ ਵੀ ਦਿਨ ਤਿਉਹਾਰ ਹੋਣਾ, ਬੱਚਿਆਂ ਦਾ ਜਨਮ ਦਿਨ ਕੁਝ ਵੀ, ਤੇ ਉਹਨੂੰ ਬੜਾ ਚਾਅ ਹੁੰਦਾ ਸੀ।
ਤੇ ਮਹਾਰਾਜ ਨੇ ਸਭ ਕੁਝ ਤੁਹਾਨੂੰ ਕੰਮ ਤੇ ਸਾਰੇ ਹੋ ਜਾਣੇ ਆ, ਕਮਲੀਏ ਤੂੰ ਨਹੀਂ ਆਉਣਾ, ਕਿਹੜੀ ਚੀਜ਼ ਦੀ ਤੈਨੂੰ ਘਾਟ ਸੀ?
ਹਾਂ, ਕੁੱਖ ਵੀ ਨੀ।
ਹਾਂ, ਹੋਊ ਇੰਨਾ ਹੀ ਲੈਣਾ ਦੇਣਾ ਵਿਚਾਰੀ ਦਾ, ਕੀ ਕਰਨਾ।
ਤਿਆਰੀਆਂ ਪੂਰੀਆਂ ਹੋ ਗਈਆਂ ਨੇ। ਇੱਧਰ ਪ੍ਰਸ਼ਾਦੇ ਲੱਥਣ ਡੇ ਆ। ਲੱਥ ਗਿਆ?
ਵੇਖ ਲੋ, ਲੱਥਣ ਡਏ ਆ।
ਖਾਦੇ ਜੇ ਕਿਸੇ ਨੇ ਕਿ ਨਹੀਂ?
ਬਾਬਾ ਜੀ ਛਕਣ ਡਏ, ਉਹਨਾਂ ਨੂੰ ਪੁੱਛਿਆ ਉਹ ਵੀ ਲੂਣ ਮਿਰਚ ਲਈ ਆ। ਬਾਬਾ ਜੀ ਦੱਸਣਗੇ।
ਕਿਉਂ, ਭਰੋਸਾ ਨਹੀਂ ਆ?
ਹੈਂ?
ਭਰੋਸਾ ਨਹੀਂ ਆ?
ਨਹੀਂ, ਫਿਰ ਵੀ ਕੋਈ ਵੇਖ ਕੇ ਦੱਸੂ ਤੇ ਫਿਰ ਹੀ ਪਤਾ ਲੱਗੂਗਾ।
ਚਾਚਾ, ਖਾ ਲਈ?
ਨਹੀਂ ਖਾਣੇ ਅਜੇ।
ਤੇ ਖਾਓ ਬਾਓ ਫਿਰ।
ਤੇ ਬਾਬੇ ਜੀ ਨੂੰ ਖਵਾ ਕੇ ਰੋਟੀ ਫੇਰ ਖਾਣੇ ਆ।
ਅੱਛਾ।
ਹਾਂਜੀ, ਪਹਿਲਾਂ ਬਾਬਾ ਜੀ ਨੂੰ ਖਵਾ ਲਈਏ ਤੇ ਰੋਟੀਆਂ ਲੱਥਣ ਡੀਆਂ ਅਜੇ ਗਰਮ ਗਰਮ।